ਜੇ ਤੁਹਾਨੂੰ ਇਹ ਗੱਲ ਕਹੀ ਜਾਵੇ ਕਿ ਇੱਕ ਔਰਤ ਥਾਣੇ ਦੇ ਵਿੱਚ ਗਈ ਇਨਸਾਫ ਲੈਣ ਦੇ ਲਈ, ਕਿਸੇ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਉਣ ਦੇ ਲਈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਇਸ ਗੱਲ ਦੀ ਇੱਛਾ ਪਾਲ ਕੇ, ਤੇ ਅੱਗੋਂ ਥਾਣੇ ਵਿਚਲੇ ਇੱਕ ਅਧਿਕਾਰੀ ਨੇ ਜਾਂ ਇੱਕ ਕਰਮਚਾਰੀ ਨੇ ਉਹਨੂੰ ਇਹ ਗੱਲ ਕਹੀ ਕਿ ਕਿਤੇ ਮੈਨੂੰ ਕੱਲੀ ਮਿਲ, ਆ ਜਾ ਮੇਰੇ ਕਮਰੇ 'ਚ ਆ, ਮੇਰੀ ਗੱਲ ਵੀ ਮੰਨ ਲਾ, ਕਿਉਂ ਤੜਫਾਈ ਜਾਨੀ ਆ, ਕਿਉਂ ਅੰਦਰੇ ਨੂੰ ਅੱਗ ਲਾਈ ਪਈ ਆ, ਇੰਨਾ ਟਾਈਮ ਨਹੀਂ ਲਾਈਦਾ ਹੁੰਦਾ, ਛੇਤੀ ਆ ਜਾ, ਮੈਂ ਤੇਰੀ ਉਡੀਕ ਕਰ ਰਿਹਾ। ਤੇ ਇਹਨਾਂ ਗੱਲਾਂ ਦੀ ਹੋ ਜੇ ਰਿਕਾਰਡਿੰਗ ਤੇ ਰਿਕਾਰਡਿੰਗ ਹੋ ਜੇ ਨਸ਼ਰ ਤੇ ਗੱਲ ਪਹੁੰਚ ਜੇ ਔਰਤ ਕਮਿਸ਼ਨ ਤੱਕ ਤੇ ਗੱਲ ਪਹੁੰਚ ਜੇ ਸੀਨੀਅਰ ਅਧਿਕਾਰੀਆਂ ਤੱਕ, ਤੇ ਫਿਰ ਤੁਹਾਡੇ ਮਨ ਦੇ ਵਿੱਚ ਇਹ ਗੱਲ ਆਊਗੀ ਵੀ ਬਾਹਰਲੇ ਪਾਸੇ ਤਾਂ ਪੁਲਿਸ ਥਾਣਿਆਂ ਦੇ ਲਿਖਿਆ ਹੁੰਦਾ ਜੀ ਕਿ ਪੁਲਿਸ ਆਮ ਜਨਤਾ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ, ਤੇ ਅੰਦਰਲੇ ਪਾਸੇ ਬਾਈ ਜੀ ਜੇਕਰ ਆਹ ਕੰਮ ਚੱਲਦਾ ਤੇ ਫਿਰ ਤਾਂ ਰੱਬ ਹੀ ਰਾਖਾ, ਜੇ ਵਾੜ ਖੇਤ ਨੂੰ ਖਾਣ ਲੱਗ ਪਈ ਫਿਰ ਤਾਂ ਰੱਬ ਹੀ ਰਾਖਾ। ਪਰ ਵੀਰੋ ਇਵੇਂ ਹੁੰਦਾ, ਇਹਦੇ ਬਾਰੇ ਤੁਹਾਨੂੰ ਵੀ ਪਤਾ, ਇਵੇਂ ਮੈਨੂੰ ਵੀ ਪਤਾ। ਇਹ ਔਰਤਾਂ ਵਾਲੀ ਗੱਲ ਤਾਂ ਚਲੋ ਕਦੇ ਕਦਾਈ ਨਿਕਲ ਕੇ ਸਾਹਮਣੇ ਆਉਂਦੀ ਆ, ਉਹਦਾ ਰੁਪਈਏ ਤਾਂ ਚੱਲਦੇ ਹੀ ਆ, ਉਹਦਾ ਪਟੇ ਤਾਂ ਬਿਨਾਂ ਕਸੂਰੋਂ ਵੱਜਦੇ ਹੀ ਆ, ਉਹਦਾ ਕਈ ਵਾਰੀ ਨੇਤਾਵਾਂ ਦੇ ਕਹਿਣ ਦੇ ਉੱਤੇ ਗਲਤ ਨੂੰ ਛੱਡਿਆ ਜਾਂਦਾ, ਸਹੀ ਨੂੰ ਫੜਿਆ ਵੀ ਜਾਂਦਾ। ਉਹਦਾ ਆਪਾਂ ਜਾਣਦੇ ਕਿ ਕਈ ਵਾਰ ਕਈ ਕੁਝ ਚੱਲਦਾ ਜਿਹਦੇ ਬਾਰੇ ਮੇਰਾ ਖਿਆਲ ਵਿਸਥਾਰ 'ਚ ਜਾਣ ਦੀ ਲੋੜ ਨਹੀਂ। ਮੈਂ ਇਹ ਨਹੀਂ ਗੱਲ ਕਹਿੰਦਾ ਕਿ ਸਾਰੇ ਪੁਲਿਸ ਮੁਲਾਜ਼ਮ ਮਾੜੇ ਆ, ਕਈ ਪੁਲਿਸ ਮੁਲਾਜ਼ਮ ਚੰਗੇ ਵੀ ਬਹੁਤ ਆ ਜਿਹੜੇ ਕਿ ਆਪਦੀ ਤਨਖਾਹ ਦੇ ਵਿੱਚੋਂ ਵੀ ਕਿਸੇ ਲੋੜਵੰਦ ਦੀ ਮਦਦ ਕਰਦੇ ਆ, ਜਿਨ੍ਹਾਂ ਨੇ ਹਰਾਮ ਦੀ ਕਮਾਈ ਦੇ ਬਾਰੇ ਇਹ ਰਾਏ ਬਣਾਈ ਆ ਵੀ ਇਹ ਸਾਡੇ ਘਰ ਦੇ ਵਿੱਚ ਨਹੀਂ ਕਦੇ ਵੜੂਗੀ, ਜੋ ਤਨਖਾਹ ਦੇ ਵਿੱਚ ਬਣਦਾ ਉਹਦੇ ਨਾਲ ਹੀ ਟੱਬਰ ਪਾਲਣਾ। ਮੈਂ ਇਹੋ ਜਿਹੇ ਪੁਲਿਸ ਮੁਲਾਜ਼ਮਾਂ ਨੂੰ ਜਾਣਦਾ, ਇਹੋ ਜਿਹੇ ਅਧਿਕਾਰੀਆਂ ਨੂੰ ਵੀ ਜਾਣਦਾ, ਪਰ ਜਿਹੜੇ ਅੱਸੀ ਹਜ਼ਾਰ, ਨੱਬੇ ਹਜ਼ਾਰ, ਇੱਕ ਲੱਖ ਰੁਪਈਆ ਤਨਖਾਹ ਲੈਣ ਦੇ ਬਾਵਜੂਦ ਕਦੇ ਪੰਜ ਸੌ ਲੈ ਲਿਆ ਕਿਸੇ ਤੋਂ, ਕਦੇ ਦੋ ਸੌ ਲੈ ਲਿਆ ਕਿਸੇ ਤੋਂ, ਉਹਨਾਂ ਨੂੰ ਲਾਹਨਤ ਪਾਉਣ ਨੂੰ ਵੀ ਚਿੱਤ ਕਰਦਾ ਤੇ ਉਹਨਾਂ ਦੇ ਕਰਕੇ ਸਮੁੱਚੇ ਪੁਲਿਸ ਮਹਿਕਮੇ ਦਾ ਅਕਸ ਕਿਹੋ ਜਿਹਾ ਬਣਿਆ ਹੋਇਆ ਆਪਾਂ ਜਾਣਦੇ ਹਾਂ। ਫਿਲੌਰ ਥਾਣੇ ਦੀ ਗੱਲ ਆ, ਗੌਰ ਨਾਲ ਸੁਣਿਓ। ਇੱਥੇ ਇੱਕ ਔਰਤ ਗਈ, ਉਸ ਔਰਤ ਦੀ ਧੀ ਦੇ ਨਾਲ ਗੁਆਂਢੀ ਮੁੰਡੇ ਦੇ ਵੱਲੋਂ ਜਬਰ ਜਨਾਹ ਕੀਤਾ ਗਿਆ ਬੀਤੇ ਵੇਲੇ ਦੇ ਵਿੱਚ। ਔਰਤ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ ਮੈਂ ਗਈ ਜੀ ਥਾਣੇ ਦੇ ਵਿੱਚ, ਮੈਂ ਰਿਪੋਰਟ ਲਿਖਵਾਉਣ ਦੇ ਲਈ ਗਈ। ਥਾਣੇਦਾਰ ਸਾਹਿਬ ਨੇ ਯਾਨੀ ਕਿ SHO ਸਾਹਿਬ ਨੇ ਮੇਰੇ ਉੱਤੇ ਅੱਖ ਮਟੱਕਾ ਕਰਨਾ ਸ਼ੁਰੂ ਕਰਤਾ। ਉਹਨੇ ਜੀ ਮੇਰੇ ਨਾਲ ਹੀ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ, ਮੇਰਾ ਨੰਬਰ ਲੈ ਲਿਆ। ਚਾਹੁੰਦੀ ਮੈਂ ਇਹ ਹਾਂ ਜੀ ਕਿ ਸਾਨੂੰ ਇਨਸਾਫ ਮਿਲੇ, ਪਰ ਉਹ ਚਾਹੁੰਦਾ ਜੀ ਕਿ ਇਹ ਮੈਨੂੰ ਇਕੱਲੀ ਮਿਲੇ। ਮੈਂ ਚਾਹੁੰਦੀ ਜੀ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ, ਉਹ ਕਹਿੰਦਾ ਜੀ ਕਿ ਪਹਿਲਾਂ ਮੈਨੂੰ ਖੁਸ਼ ਕਰੋ। ਮੈਂ ਚਾਹੁੰਦੀ ਜੀ ਕਿ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਮੇਰੀ ਧੀ ਦੇ ਨਾਲ ਉਹਨੂੰ ਪੁੱਠਾ ਟੰਗਿਆ ਜਾਵੇ, ਉਹ ਕਹਿੰਦਾ ਜੀ ਪਹਿਲਾਂ ਮੇਰੀ ਮੰਨੋ ਫੇਰ। ਉਹ ਮੇਰੇ ਨਾਲ ਗੱਲਾਂ ਕਰੀ ਜਾਂਦਾ, ਮੇਰੇ ਨਾਲ ਗੱਲਾਂ ਕਰੀ ਜਾਂਦਾ, ਮੈਂ ਉਹਦੀ ਗੱਲ ਮੰਨਦੀ ਨਹੀਂ। ਕਦੇ ਉਹ ਕੁਛ ਕਹਿੰਦਾ, ਕਦੇ ਉਹ ਕੁਛ ਕਹਿੰਦਾ, ਕਦੇ ਉਹ ਕੁਛ ਕਹਿੰਦਾ, ਕਦੇ ਉਹ ਕੁਛ ਕਹਿੰਦਾ, ਤੇ ਉਸ ਔਰਤ ਨੇ ਕਰ ਲਈ ਰਿਕਾਰਡਿੰਗ ਤੇ ਰਿਕਾਰਡਿੰਗ ਚਲੀ ਗਈ ਜੀ ਅਧਿਕਾਰੀਆਂ ਦੇ ਕੋਲੇ। ਤੇ ਬਾਅਦ ਦੇ ਵਿੱਚ ਪਤਾ ਲੱਗਾ ਜੀ ਕਿ ਇਸ ਜਨਾਬ ਨੂੰ, ਇਸ ਪੁਲਿਸ ਕਰਮਚਾਰੀ ਨੂੰ, ਅਧਿਕਾਰੀ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਦੋ ਔਰਤਾਂ ਹੋਰ ਸਾਹਮਣੇ ਆ ਗਈਆਂ। ਉਹਨਾਂ ਦੋਵਾਂ ਦੇ ਵਿੱਚੋਂ ਇੱਕ ਔਰਤ ਦੇ ਨਾਲ ਕੀਤੀ ਗਈ ਇਸ SHO ਦੀ ਗੱਲ ਵਾਇਰਲ ਹੋਈ ਆ।
ਇਹਨਾਂ ਔਰਤਾਂ ਦੇ ਵੱਲੋਂ ਹੁਣ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਕੋਲ ਵੀ ਸ਼ਿਕਾਇਤ ਕੀਤੀ ਗਈ ਆ। ਰਾਜ ਲਾਲੀ ਗਿੱਲ ਨੇ ਵੀ ਇਹ ਗੱਲ ਕਹੀ ਹੈ ਕਿ ਬਹੁਤ ਮੰਦਭਾਗੀ ਗੱਲ ਆ ਔਰਤਾਂ ਦੇ ਨਾਲ ਆਹ ਕੁਝ ਹੋਣਾ, ਤੇ ਮੇਰੇ ਕੋਲੇ ਜਿਹੜੀ ਰਿਕਾਰਡਿੰਗ ਆਈ ਆ ਇਹਦੇ ਵਿੱਚ ਬੜੀਆਂ ਅਸ਼ਲੀਲ ਗੱਲਾਂ ਦਰਜ ਹੈਗੀਆਂ, ਇਹਦੇ ਵਿੱਚ ਬੜੀ ਅਸ਼ਲੀਲਤਾ, ਤੇ ਅਸੀਂ ਇਹਦੇ ਉੱਤੇ ਬਣਦੀ ਸਰਦੀ ਕਾਰਵਾਈ ਕਰਾਂਗੇ। ਦੂਜੀ ਔਰਤ ਨੇ ਕੀ ਗੱਲ ਕਹੀ ਆ, ਉਹ ਕਹਿੰਦੀ ਜੀ ਮੈਂ ਵੀ ਇੱਕ ਮਾਮਲੇ ਦੇ ਵਿੱਚ ਥਾਣੇ ਗਈ ਸੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ, ਤੇ ਉੱਥੇ ਮੈਨੂੰ ਜੱਫੀ ਪਾ ਲਈ, ਜ਼ਬਰਦਸਤੀ ਮੇਰੇ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਤੇ ਮੇਰੇ ਨਾਲ ਵੀ ਫੋਨ ਦੇ ਉੱਤੇ ਇਹੀ ਗੱਲ ਕਿ ਭਾਈ ਤੜਫਾਈ ਕਿਉਂ ਜਾਨੀ ਹੁੰਨੀ ਆ, ਕਿੰਨੀ ਕੁ ਦੇਰ ਚ ਆ ਜਾਏਂਗੀ, ਹੁਣ ਤੁਰ ਪਾ, ਹੁਣ ਤੁਰਦੀ ਨਹੀਂ, ਤੇਰਾ ਮਸਲੇ ਹੱਲ ਹੋ ਜਾਣੇ ਆ, ਮੰਨਦੀ ਕਿਉਂ ਨਹੀਂ, ਛੇਤੀ ਆ ਜਾ, ਕਿਉਂ ਅੰਦਰ ਅੱਗ ਲਾਈ ਆ। ਉਹ ਕਹਿੰਦੀ ਜੀ ਆਹ ਆਹ ਗੱਲਾਂ ਹੋਈਆਂ ਤੇ ਮੇਰੇ ਨਾਲ ਇਹਦੇ ਵੱਲੋਂ ਬਦਸਲੂਕੀ ਕੀਤੀ ਗਈ ਆ, ਤੇ ਇਸ ਕਰਕੇ ਉਹਨੇ ਵੀ ਸ਼ਿਕਾਇਤ ਕੀਤੀ ਆ। ਮਤਲਬ ਹੁਣ ਤੱਕ ਤਿੰਨ ਔਰਤਾਂ ਦੇ ਵੇਰਵੇ ਸਾਹਮਣੇ ਆ ਗਏ ਆ। ਜਿਵੇਂ ਇਹਨਾਂ ਤਿੰਨਾਂ ਔਰਤਾਂ ਨੇ ਦੋਸ਼ ਲਾਏ ਤੇ ਲਗਭਗ ਤਿੰਨਾਂ ਔਰਤਾਂ ਦੇ ਦੋਸ਼ ਇੱਕੋ ਜਿਹੇ ਆ। ਇਹਦਾ ਮਤਲਬ ਇਹ ਹੈ ਜੀ ਕਿ ਔਰਤਾਂ ਬੇਸ਼ੱਕ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਣ ਜਾਣ ਕਿਸੇ ਵੀ ਮਾਮਲੇ ਤੇ, ਪਰ ਇਹ ਜ਼ਰੂਰੀ ਨਹੀਂ ਕਿ ਸਾਰੇ ਥਾਣਿਆਂ ਵਿੱਚ ਸੁਰੱਖਿਅਤ ਆ। ਗਿਵ ਐਂਡ ਟੇਕ ਵਾਲੀ ਗੱਲ ਇਹ ਕੀਤੀ ਜਾਂਦੀ ਕਿ ਭਾਈ ਤੂੰ ਸਾਡੇ ਲਈ ਕੀ ਕਰੇਂਗੀ। ਕੁਝ ਕੁ ਥਾਵਾਂ ਦੇ ਉੱਤੇ ਇਹੋ ਜਿਹਾ ਕੁਝ ਵੀ ਹੁੰਦਾ, ਇਸ ਰਿਪੋਰਟ ਦੇ ਰਾਹੀਂ, ਇਹਨਾਂ ਦੋਸ਼ਾਂ ਦੇ ਰਾਹੀਂ ਪਤਾ ਲੱਗਦਾ। ਹੁਣ ਇਸ ਕਹਾਣੀ ਦਾ ਦੂਜਾ ਪਾਸਾ, SHO ਸਾਹਿਬ ਇਹ ਗੱਲ ਕਹਿੰਦੇ ਜੀ ਮੇਰੇ ਉੱਤੇ ਕਾਰਵਾਈ ਗਲਤ ਹੋਈ ਆ, ਮੈਂ ਆਪਣੇ ਇਲਾਕੇ ਦੇ ਵਿੱਚ ਬੜੀ ਇਮਾਨਦਾਰੀ ਤੇ ਮਿਹਨਤ ਨਾਲ ਕੰਮ ਕੀਤਾ, ਮੈਂ ਨਸ਼ਾ ਤਸਕਰਾਂ ਦੀ ਢਿਮਰੀ ਟੈਟ ਕਰਕੇ ਰੱਖੀ ਆ, ਮੈਂ ਇੱਥੇ ਸਮਾਜ ਵਿਰੋਧੀ ਅਨਸਰਾਂ ਨੂੰ ਕੁਸਕਣ ਨਹੀਂ ਦਿੰਦਾ, ਇਸੇ ਕਰਕੇ ਮੇਰੇ ਖਿਲਾਫ ਕੁਝ ਕੁ ਲੋਕ ਹੋਏ ਆ, ਉਹਨਾਂ ਦੇ ਵੱਲੋਂ ਮੇਰੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਉਹ ਮੈਨੂੰ ਇਸ ਵੇਲੇ ਬਿਲਕੁਲ ਫਸਾਉਣਾ ਚਾਹੁੰਦੇ ਤੇ ਅਹੁਦੇ ਤੋਂ ਲੁਹਾਉਣਾ ਚਾਹੁੰਦੇ ਆ, ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਥਾਣੇ ਦੇ ਵਿੱਚ ਥਾਂ ਥਾਂ ਤੇ ਕੈਮਰੇ ਲੱਗੇ, ਜੇਕਰ ਮੈਂ ਕੁਝ ਗਲਤ ਕੀਤਾ ਮੈਨੂੰ ਦੱਸ ਦੇਣ। ਉਹਨੇ ਇਹ ਵੀ ਗੱਲ ਕਹੀ ਹੈ ਵੀ ਜਿਹੜੀ ਵਾਇਰਲ ਕੀਤੀ ਵੀਡੀਓ ਆ, ਕਿਉਂਕਿ ਇਹਦੇ ਵਿੱਚ ਇੱਕ ਵੀਡੀਓ ਵੀ ਆ, ਜਨਾਬ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਵੀਡੀਓ ਐਡਿਟ ਕਰਕੇ ਤਿਆਰ ਕੀਤੀ ਗਈ ਹੈ ਤੇ ਮੈਂ ਤਾਂ ਇਹਦੇ ਵਿੱਚ ਪੁੱਤ ਪੁੱਤ ਕਰ ਰਿਹਾ, ਮੈਂ ਤਾਂ ਇਹਦੇ ਵਿੱਚ ਸੰਬੰਧਿਤ ਔਰਤ ਨੂੰ ਪੁੱਤ ਪੁੱਤ ਕਹਿ ਰਿਹਾ, ਤੇ ਕੋਈ ਪੁੱਤ ਥੋੜ੍ਹੀ ਕਹਿਣਾ ਹੁੰਦਾ ਜੇਕਰ ਕੋਈ ਅੱਖ ਮਟੱਕੇ ਵਾਲੀ ਗੱਲ ਹੋਵੇ। SHO ਸਾਹਿਬ ਦਾ ਆਪਦਾ ਤਰਕ ਆ, ਬੀਬੀਆਂ ਦੀ ਆਪਣੀ ਪੀੜ ਆ, ਕਾਨੂੰਨ ਦੀ ਆਪਣੀ ਕਾਰਵਾਈ ਆ, ਪਰ ਜਨਾਬ ਇਸ ਵੇਲੇ ਸਸਪੈਂਡ ਆ। ਪੰਜਾਬ ਦੀ ਪੁਲਿਸ ਦਾ ਅਕਸ ਕਿਹੋ ਜਿਹਾ ਬਣਿਆ ਪਿਆ, ਮੇਰਾ ਖਿਆਲ ਆ ਵੀ ਕੋਈ ਦੱਸਣ ਦੀ ਲੋੜ ਨਹੀਂ। ਅਸੀਂ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ ਵੀ ਜਾਣਦੇ ਹਾਂ ਜਿਨ੍ਹਾਂ ਨੂੰ ਦਿਨ ਦੇ ਵਿੱਚ ਕੱਲਾ ਕੱਲਾ ਇਸ਼ਾਰਾ ਨੇਤਾਵਾਂ ਦੇ ਵੱਲੋਂ ਕੀਤਾ ਜਾਂਦਾ, ਉਹ ਉਹਦੇ ਮੁਤਾਬਕ ਚੱਲਦੇ ਆ। ਅਸੀਂ ਉਹਨਾਂ ਅਸੂਲੀ ਪੁਲਿਸ ਮੁਲਾਜ਼ਮਾਂ ਨੂੰ ਵੀ ਜਾਣਦੇ ਹਾਂ ਜਿਹੜੇ ਕਿ ਇਹ ਗੱਲ ਕਹਿੰਦੇ ਵੀ ਗਲਤ ਗੱਲ ਨੂੰ ਗਲਤ ਕਵਾਂਗੇ, ਸਹੀ ਨੂੰ ਸਹੀ ਕਵਾਂਗੇ, ਬਦਲੀ ਜਿੱਥੋਂ ਦੀ ਮਰਜ਼ੀ ਕਰ ਦਿਓ, ਸਾਨੂੰ ਇਸ ਗੱਲ ਦੇ ਨਾਲ ਕੋਈ ਪਰਵਾਹ ਨਹੀਂ। ਅਸੀਂ ਉਹਨਾਂ ਨੂੰ ਵੀ ਜਾਣਦੇ ਹਾਂ ਜਿਨ੍ਹਾਂ ਨੇ ਕਿ ਮਹਿਲ ਮਾੜੀਆਂ ਖੜੇ ਕਰ ਲਏ ਜੀ ਨਸ਼ਾ ਤਸਕਰਾਂ ਨਾਲ ਮਿਲ ਕੇ, ਤੇ ਅਸੀਂ ਉਹਨਾਂ ਨੂੰ ਵੀ ਜਾਣਦੇ ਹਾਂ ਜਿਨ੍ਹਾਂ ਨੇ ਨੇਤਾਵਾਂ ਦੇ ਕਹਿਣ ਦੇ ਉੱਤੇ ਵੀ ਨਸ਼ਾ ਤਸਕਰਾਂ ਨੂੰ ਛੱਡਿਆ ਨਹੀਂ, ਉਹਨਾਂ ਨੇ ਗਲਤ ਨੂੰ ਗਲਤ ਕਿਹਾ ਤੇ ਉਹਨਾਂ ਦੇ ਘਰ ਦੇ ਉੱਤੇ ਕਾਰਵਾਈ ਕੀਤੀ ਤੇ ਪਰਚੇ ਠੋਕ ਵਜਾ ਕੇ ਦਰਜ ਕੀਤੇ ਆ। ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਹਰ ਮਹਿਕਮੇ ਦੇ ਵਿੱਚ ਹੁੰਦੇ ਆ, ਪਰ ਜੇਕਰ ਕਿਸੇ ਥਾਣੇ ਦੇ ਵਿੱਚ ਔਰਤਾਂ ਜਾਣ ਤੋਂ ਡਰਨ, ਪਰ ਜੇਕਰ ਕਿਸੇ ਥਾਣੇ ਦੇ ਵਿੱਚ ਔਰਤਾਂ ਜਾ ਕੇ ਦੋਸ਼ ਲਾਉਣ ਕਿ ਸਾਡੇ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਸਾਡੇ ਨਾਲ ਠਰਕਪੁਣਾ ਕੀਤਾ ਗਿਆ SHO ਸਾਹਿਬ ਦੇ ਵੱਲੋਂ, ਥਾਣੇਦਾਰ ਦੇ ਵੱਲੋਂ ਜਾਂ ਕਿਸੇ ਹੋਰ ਦੇ ਵੱਲੋਂ, ਤਾਂ ਇਹਦਾ ਮਤਲਬ ਇਹ ਹੈ ਕਿ ਭਾਈ ਉਹ ਕੁਝ ਨਹੀਂ ਜਿਹੜਾ ਕੁਝ ਫੱਟਿਆਂ ਦੇ ਉੱਤੇ ਲਿਖਿਆ ਹੁੰਦਾ ਕਿ ਪੁਲਿਸ ਲੋਕਾਂ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ। ਮੈਂ ਕਦੇ-ਕਦੇ ਇਹ ਗੱਲ ਸੋਚਦਾ ਹੁੰਦਾ ਜੀ ਕਿ ਪੁਲਿਸ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ ਬਿਲਕੁਲ ਇਸ ਵੇਲੇ ਨਵੇਂ ਸਿਰੇ ਤੋਂ ਪਾਠ ਪੜ੍ਹਾਉਣ ਦੀ ਲੋੜ ਆ, ਜਿਹੜੇ ਕਿ ਬਿਲਕੁਲ ਇੱਕ ਮਨ ਇੱਕ ਚਿੱਤ ਹੋ ਕੇ ਆਪਦੀ ਸੇਵਾ ਨੂੰ ਸੇਵਾ ਮੰਨਣ। ਮੈਂ ਤੁਹਾਨੂੰ ਪਿਛਲੀ ਗੱਲ ਦੱਸਦਾ, ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਆ, ਇੱਕ ਥਾਂ ਦੇ ਉੱਤੇ ਪੁਲਿਸ ਨਾਕਾ ਲੱਗਾ ਤੇ ਉੱਥੋਂ ਦੇ ਲੋਕਾਂ ਨੇ ਜਿਹੜੀ ਇੱਕ ਰੇਹੜੀ ਵਾਲਾ ਸੀ ਉਹਨੇ ਮੈਨੂੰ ਜਾਣਕਾਰੀ ਦਿੱਤੀ, ਕਹਿੰਦਾ ਬਾਈ ਜੀ ਹੁਣ ਸਖਤੀ ਹੋਈ ਵੀ ਆ, ਪਰ ਸਖਤੀ ਦੇ ਬਾਵਜੂਦ ਇੱਥੇ ਜੇਕਰ ਹੈਲਮਟ ਨਹੀਂ ਲਿਆ ਕਿਸੇ ਨੇ, ਜੇਕਰ ਕਿਸੇ ਨੇ ਸੀਟ ਬੈਲਟ ਨਹੀਂ ਲਾਈ, ਜੇਕਰ ਕਿਸੇ ਦੇ ਕੋਲੇ ਆਰ ਸੀ ਨਹੀਂ ਆ, ਪ੍ਰਦੂਸ਼ਣ ਸਰਟੀਫਿਕੇਟ ਨਹੀਂ ਆ, ਹੈ ਤਾਂ ਗਲਤ ਗੱਲ ਆ। ਜਿਹੜਾ ਵੀ ਬੰਦਾ ਗੱਡੀ ਚਲਾਉਂਦਾ, ਮੋਟਰਸਾਈਕਲ ਚਲਾਉਂਦਾ, ਉਹਦਾ ਫਰਜ਼ ਬਣਦਾ ਕਿ ਭਾਈ ਉਹ ਸਾਰੀਆਂ ਚੀਜ਼ਾਂ ਰੱਖੇ, ਨਹੀਂ ਤਾਂ ਚਲਾਨ ਕਟਾਵੇ। ਉਹ ਕਹਿੰਦਾ ਬਾਈ ਜੀ ਇੱਥੇ ਨਾਕਾ ਲੱਗਦਾ ਤੇ ਨਾਕੇ ਦੇ ਉੱਤੇ ਬੰਦੇ ਰੋਕੇ ਜਾਂਦੇ ਆ। ਤੇ ਮੈਂ ਕਿਹਾ ਫੇਰ ਹੁਣ ਤਾਂ ਮੈਂ ਕਿਹਾ ਚਲਾਨ ਹੀ ਕੱਟੇ ਜਾਂਦੇ ਹੋਣੇ ਆ। ਕਹਿੰਦੇ ਚਲਾਨ ਵੀ ਕੱਟੇ ਜਾਂਦੇ ਆ, ਰੁਪਈਏ ਵੀ ਲੈ ਜਾਂਦੇ। ਮੈਂ ਕਿਹਾ ਰੁਪਈਏ ਤੇਰੇ ਸਾਹਮਣੇ ਹੀ ਫੜ ਲੈਂਦੇ ਆ। ਕਹਿੰਦਾ ਨਹੀਂ ਜੀ ਹੁਣ ਗੂਗਲ ਪੇ 'ਚ ਪੈਸੇ ਜਾਂਦੇ ਆ। ਮੈਂ ਕਿਹਾ ਗੂਗਲ ਪੇ ਇਹਨਾਂ ਦਾ ਹੀ ਹੁੰਦਾ? ਕਹਿੰਦਾ ਨਹੀਂ, ਜਾਂ ਖੇਤ ਦੇ ਵਿੱਚ ਕੰਮ ਕਰਨ ਵਾਲੇ ਦਾ, ਜਾਂ ਘਰ ਦੇ ਵਿੱਚ ਬੈਠੇ ਪੁੱਤ ਦਾ, ਜਾਂ ਕਿਸੇ ਰਿਸ਼ਤੇਦਾਰ ਦਾ, ਜਾਂ ਕਿਸੇ ਹੋਰ ਦੋਸਤ ਦਾ। ਪੰਜ ਸੌ ਰੁਪਈਆ ਜੇਕਰ ਤੁਸੀਂ ਹੈਲਮਟ ਨਹੀਂ ਲਿਆ ਤੇ ਜਨਾਬ ਜੇਕਰ ਪੰਜ ਸੌ ਰੁਪਈਆ ਜਾਂ ਤਿੰਨ ਸੌ ਰੁਪਈਆ ਰਿਸ਼ਵਤ ਚਾਹੁੰਦੇ ਆ, ਉਹ ਕਹਿੰਦੇ ਜੀ ਆਹ ਲੈ ਸਕੈਨਰ ਕੋਡ, ਇਹਦੇ ਵਿੱਚ ਪਾ ਦੇ, ਰੁਪਈਏ ਉਧਰ ਜਾਣਗੇ, ਉਧਰੋਂ ਟੀ ਟੀ ਹੋਣ ਦਾ ਮੈਸੇਜ ਆਊਗਾ ਇੱਧਰ ਤੇ ਫਿਰ ਤੁਹਾਨੂੰ ਅੱਗੇ ਜਾਣ ਦੀ ਇਜਾਜ਼ਤ ਆ। ਮਤਲਬ ਆਹ ਵੀ ਰਿਸ਼ਵਤ ਲੈਣ ਦੇ ਤਰੀਕੇ ਚੱਲੇ ਆ। ਮੈਂ ਫਿਰ ਇਹ ਗੱਲ ਕਹਿਣਾ ਕਿ ਪੰਜਾਬ ਪੁਲਿਸ ਸਾਰੀ ਮਾੜੀ ਨਹੀਂ, ਪਰ ਜਦੋਂ ਪੰਜਾਬ ਪੁਲਿਸ ਦੇ ਇਹੋ ਜਿਹੇ ਕਿੱਸੇ ਸਾਹਮਣੇ ਆਉਂਦੇ ਬੰਦਾ ਡਰਦਾ। ਵਿਦੇਸ਼ਾਂ ਦੇ ਵਿੱਚ ਜੇਕਰ ਤੁਸੀਂ ਕਿਸੇ ਕੰਮ ਦੇ ਵਿੱਚ ਫਸੇ ਹੋਏ ਹੋ, ਜੇਕਰ ਤੁਸੀਂ ਕਿਸੇ ਕੰਮ ਦੇ ਵਿੱਚ ਇਸ ਵੇਲੇ ਅੜਿੱਕੇ ਦੇ ਵਿੱਚ ਲੱਗੇ ਹੋਏ ਹੋ ਤੇ ਉੱਤੋਂ ਪੁਲਿਸ ਮੁਲਾਜ਼ਮ ਆ ਗਏ, ਤਾਂ ਤੁਹਾਨੂੰ ਇਸ ਗੱਲ ਦਾ ਫਿਕਰ ਜਿਹੜਾ ਮੁੱਕ ਜਾਂਦਾ, ਤੁਸੀਂ ਬੇਫਿਕਰ ਹੋ ਜਾਂਦੇ ਆ ਵੀ ਯਾਰ ਹੁਣ ਸਹੀ ਕੰਮ ਹੋਊਗਾ, ਹੁਣ ਸਾਡੀ ਹੈਲਪ ਕਰਨ ਵਾਸਤੇ ਆ ਗਏ ਆ। ਇੱਥੇ ਜੇਕਰ ਬੰਦਾ ਫਸਿਆ ਹੁੰਦਾ ਤੇ ਉੱਤੇ ਪੁਲਿਸ ਵੀ ਆ ਜੇ, ਬੰਦਾ ਕਹਿੰਦਾ ਵੀ ਯਾਰ ਅੱਜ ਤਾਂ ਦਿਨ ਹੀ ਮਾੜਾ ਚੜ੍ਹਿਆ, ਯਾਰ ਇੱਕ ਤਾਂ ਪਹਿਲਾਂ ਔਖਾ ਵੇਲਾ ਚੱਲਦਾ, ਉੱਤੋਂ ਪੁਲਿਸ ਵੀ ਆ ਗਈ ਆ, ਹੁਣ ਇਹ ਹੋਰ ਠਿੱਠ ਕਰੂਗੀ। ਮਤਲਬ ਫਰਕ ਕਿੰਨਾ ਇਹਦੇ ਵਿੱਚ, ਫਰਕ ਕਿੰਨਾ। ਇਸ ਵੇਲੇ ਪੰਜਾਬ ਦੀ ਪੁਲਿਸ ਦੇ ਸਾਰੇ ਮੁਲਾਜ਼ਮ, ਸਾਰੇ ਅਧਿਕਾਰੀ ਮਾੜੇ ਨਹੀਂ, ਪਰ ਪੰਜਾਬ ਦੀ ਪੁਲਿਸ ਨੂੰ ਸ਼ਲੀਨਤਾ ਦਾ, ਪੰਜਾਬ ਦੀ ਪੁਲਿਸ ਨੂੰ ਅਨੁਸ਼ਾਸਨ ਦਾ, ਪੰਜਾਬ ਦੀ ਪੁਲਿਸ ਨੂੰ ਫਿਟਨੈਸ ਦਾ, ਪੰਜਾਬ ਦੀ ਪੁਲਿਸ ਦੇ ਇੱਕ ਹਿੱਸੇ ਨੂੰ ਤਹਿਜ਼ੀਬ ਦਾ ਪਾਠ ਪੜ੍ਹਾਉਣ ਦੀ ਲੋੜ ਆ। ਜਦੋਂ ਵੀ ਆਹ ਗੱਲਾਂ ਚੱਲਦੀਆਂ ਉਦੋਂ ਕੁਝ ਲੋਕ ਕਹਿ ਦਿੰਦੇ ਲੈ ਜੀ ਬਦਖੋਹੀ ਕਰਦੇ ਆ। ਇਹ ਬਦਖੋਹੀ ਵਾਲੀ ਗੱਲ ਨਹੀਂ, ਆਪਦਿਆਂ ਦੀ ਬਦਖੋਹੀ ਨਹੀਂ ਹੁੰਦੀ, ਆਪਦਿਆਂ ਨੂੰ ਪਿਆਰ ਨਾਲ ਰਾਏ ਹੁੰਦੀ ਆ। ਤੇ ਪੰਜਾਬ ਦੀ ਪੁਲਿਸ ਦਾ ਬਹੁਤਾ ਹਿੱਸਾ ਪਿਆਰ ਨਾਲ ਕਿਸੇ ਨੂੰ ਰਾਏ ਨਹੀਂ ਦਿੰਦਾ, ਉਹ ਪਿਆਰ ਦੇ ਨਾਲ ਨਹੀਂ ਸਗੋਂ ਡਾਂਗ ਦੇ ਨਾਲ ਤੇ ਪੱਟੇ ਦੇ ਨਾਲ ਹੀ ਮਸਲਾ ਹੱਲ ਕਰਨਾ ਜਾਣਦਾ। ਇਹ ਖੂੰਖਾਰਪੁਣਾ, ਇਹ ਕਰੂਰਤਾ ਤਿਆਗਣੀ ਪਊਗੀ। ਬੀਤੇ ਵੇਲੇ ਦੇ ਵਿੱਚ ਵੀ ਬਹੁਤ ਕੁਝ ਗਲਤ ਹੋਇਆ ਤੇ ਵਰਤਮਾਨ ਦੇ ਵਿੱਚ ਵੀ ਬਹੁਤ ਕੁਝ ਗਲਤ ਹੋ ਰਿਹਾ, ਪਰ ਜੇਕਰ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਹੋਊਗਾ ਤੇ ਥਾਣਿਆਂ ਦੇ ਵਿੱਚ ਬੈਠ ਕੇ ਇਹਨਾਂ ਔਰਤਾਂ ਦਾ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਤੇ ਫਿਰ ਭਾਈ ਪੰਜਾਬੀਆਂ ਨੂੰ ਇਸ ਗੱਲ ਦੇ ਉੱਤੇ ਗੁੱਸਾ ਆਉਣਾ ਸੁਭਾਵਿਕ ਆ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਕੇ ਤੇ ਸਮਾਪਤੀ ਕਰਦਾ। ਮੋਹਾਲੀ ਦੇ ਕੋਲੇ ਮੁੱਲਾਂਪੁਰ ਗਰੀਬਦਾਸ, ਇੱਥੇ ਕੁਝ ਲੋਕ ਤਾਸ਼ ਖੇਡ ਰਹੇ ਆ, ਕੁਝ ਲੋਕ ਤਾਸ਼ ਖੇਡਦਿਆਂ ਨੂੰ ਵੇਖ ਰਹੇ ਆ। ਅਚਾਨਕ ਇੱਥੇ ਸਿਵਲ ਵਰਦੀ ਦੇ ਵਿੱਚ ਕੁਝ ਲੋਕ ਆਉਂਦੇ ਆ ਤੇ ਆ ਕੇ ਪਿਸਤੌਲਾਂ ਤਾਣ ਲੈਂਦੇ ਇਸ ਤਰੀਕੇ ਦੇ ਨਾਲ। ਬੰਦਿਆਂ ਦਾ ਤਰਾਹ ਨਿਕਲ ਜਾਂਦਾ ਵੀ ਗੈਂਗਸਟਰ ਆ ਗਏ, ਹੁਣ ਕੀ ਬਣੂਗਾ। ਇੱਕ ਬੰਦਾ ਦਿਲ ਦੇ ਰੋਗ ਤੋਂ ਪੀੜਤ ਆ, ਉਹ ਚੱਕਰ ਆ ਕੇ ਡਿੱਗ ਪਿਆ ਤੇ ਉਹਦੀ ਮੌਤ ਹੋ ਗਈ। ਪਤਾ ਇਹ ਲੱਗਾ ਜੀ ਜਿਹੜੇ ਪੁਲਿਸ ਮੁਲਾਜ਼ਮ ਸੀ ਸਿਵਲ ਵਰਦੀ ਵਾਲੇ, ਇਹ ਜੂਆ ਖੇਡਦਿਆਂ ਨੂੰ ਰੰਗੇ ਹੱਥੀਂ ਫੜਨ ਆਏ ਸੀ। ਲੋਕ ਇਹ ਗੱਲ ਕਹਿੰਦੇ ਜੀ ਅਸੀਂ ਤਾਸ਼ ਖੇਡਦੇ ਸੀ, ਇਹ ਕਹਿੰਦੇ ਜੀ ਜੂਆ ਖੇਡਦਿਆਂ ਨੂੰ ਫੜਨ ਆਏ ਸੀ। ਅਸੀਂ ਇੱਕ ਮਿੰਟ ਦੇ ਲਈ ਪੁਲਿਸ ਦੀ ਗੱਲ ਮੰਨ ਲਈ ਕਿ ਭਾਈ ਇਹ ਜੂਆ ਹੀ ਖੇਡਦੇ ਸੀ ਤੇ ਤੁਸੀਂ ਇੱਥੇ ਇਹਨਾਂ ਨੂੰ ਫੜਨ ਆਏ ਸੀ। ਬਿਲਕੁਲ ਫੜਨਾ ਚਾਹੀਦਾ, ਕਾਨੂੰਨ ਦੇ ਮੁਤਾਬਕ ਕੰਮ ਕਰਨਾ ਚਾਹੀਦਾ, ਇਹਨਾਂ ਦੇ ਉੱਤੇ ਜੂਆ ਖੇਡਣ ਵਾਲਿਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ। ਪਰ ਤੁਸੀਂ ਸਿਵਲ ਵਰਦੀ ਦੇ ਵਿੱਚ ਆਏ ਆ, ਕੀ ਆ ਕੇ ਗੱਲ ਦੱਸੀ ਹੈ ਜੀ ਕਿ ਮੈਂ ਫਲਾਣਾ ਸਿੰਘ ਫਲਾਣਾ ਕੁਮਾਰ, ਆ ਮੇਰਾ ਪਛਾਣ ਪੱਤਰ ਆ ਤੇ ਮੈਂ ਜੀ ਇਸ ਵੇਲੇ ਕਾਰਵਾਈ ਕਰਨ ਆਇਆ, ਤੁਹਾਨੂੰ ਰੰਗੇ ਹੱਥੀਂ ਫੜਿਆ। ਤੁਸੀਂ ਤਾਂ ਸਾਊਥ ਦੀਆਂ ਫਿਲਮਾਂ ਦੇ ਗੁੰਡਿਆਂ ਵਾਂਗੂ ਆਏ, ਤੁਸੀਂ ਤਾਂ ਲਿਆ ਕੇ ਰਿਵਾਲਵਰਾਂ ਪਿਸਤੌਲਾਂ ਤਾਣਤੀਆਂ ਤੇ ਇੱਕ ਬੰਦੇ ਨੂੰ ਮਾਰਤਾ ਤੇ ਬਾਅਦ ਦੇ ਵਿੱਚ ਭੜਕੇ ਹੋਏ ਲੋਕਾਂ ਨੇ ਪੁਲਿਸ ਮੁਲਾਜ਼ਮ ਫੜ ਲਏ। ਦੋ ਪੁਲਿਸ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਵੀ ਹੋਈ ਆ। ਫਿਰ ਹੋਰ ਸੀਨੀਅਰ ਪੁਲਿਸ ਮੁਲਾਜ਼ਮ ਆਏ, ਉਹਨਾਂ ਨੇ ਇਹਨਾਂ ਨੂੰ ਛੁਡਵਾਇਆ। ਲੋਕ ਹਾਲੇ ਮੰਗ ਕਰ ਰਹੇ ਜੀ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਲੋਕ ਇਹ ਗੱਲ ਕਹਿੰਦੇ ਆ ਵੀ ਭਾਈ ਸਾਨੂੰ ਇਉਂ ਲੱਗਾ ਵੀ ਗੈਂਗਸਟਰ ਆ ਗਏ ਆ। ਇਹ ਜਿਹੜੇ ਜੂਆ ਖੇਡਦੇ ਸੀ ਜਾਂ ਵੇਖਦੇ ਸੀ, ਇਹਨਾਂ ਦੇ ਵਿੱਚੋਂ ਇੱਕ ਬੰਦਾ ਐਸਾ ਜਿਹਨੂੰ ਕਿ ਬੀਤੇ ਵੇਲੇ ਦੇ ਵਿੱਚ ਫੋਨ ਵੀ ਆਏ ਗੈਂਗਸਟਰਾਂ ਦੇ ਵੀ ਤੈਨੂੰ ਮਾਰ ਦੇਣਾ। ਉਹ ਬੰਦਾ ਕਹਿੰਦਾ ਜੀ ਕਿ ਮੈਨੂੰ ਲੱਗਾ ਵੀ ਅੱਜ ਇਹ ਆ ਗਏ ਆ ਤੇ ਮੇਰਾ ਤਾਂ ਕੰਮ ਹੋ ਗਿਆ। ਪੁਲਿਸ ਕਹਿੰਦੀ ਅਸੀਂ ਆਪਦਾ ਕੰਮ ਕਰ ਰਹੇ ਹਾਂ। ਲੋਕ ਇਹ ਗੱਲ ਕਹਿੰਦੇ ਵੀ ਕੰਮ ਕਰਨ ਦਾ ਤਰੀਕਾ ਕੀ ਇੱਥੇ ਤਹਿਜ਼ੀਬ ਦਾ ਪਾਠ ਪੜ੍ਹਾਉਣ ਦੀ ਲੋੜ ਨਹੀਂ। ਜੇ ਲੋਕਾਂ ਦੇ ਵੱਲੋਂ ਲਾਏ ਗਏ ਦੋਸ਼ ਸਹੀ ਆ ਤੇ ਕੀ ਪੁਲਿਸ ਨੂੰ ਇਹ ਕੁਝ ਕਰਨ ਦਾ ਅਧਿਕਾਰ ਹੈ, ਕੀ ਇਹ ਕੁਝ ਕਰਨ ਦਾ ਹੱਕ ਹੈ? ਜੇਕਰ ਪੁਲਿਸ ਮੁਲਾਜ਼ਮ ਇਸ ਤਰੀਕੇ ਦੇ ਨਾਲ ਬਦਮਾਸ਼ੀ ਦੇ ਨਾਲ ਹੀ ਆਉਂਦੇ ਆ ਤੇ ਫਿਰ ਤਾਂ ਭਾਈ ਬਹੁਤ ਮਾੜੀ ਗੱਲ ਆ। ਤੇ ਜੇਕਰ ਲੋਕ ਗਲਤ ਕਹਿੰਦੇ ਭਾਈ ਫਿਰ ਲੋਕਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ। ਗੱਲ ਸਿਰਫ ਇੰਨੀ ਆ। ਬੀਤੇ ਵੇਲੇ ਦੇ ਵਿੱਚ ਕਈਆਂ ਦੇ ਗੈਂਗਸਟਰਾਂ ਨਾਲ ਵੀ ਸੰਬੰਧ ਰਹੇ ਆ, ਕਈ ਚਿੱਟੇ ਦੇ ਨਾਲ ਵੀ ਜੁੜੇ ਹੋਏ ਆ, ਕਈ ਤਸਕਰੀ ਨਾਲ ਵੀ ਜੁੜੇ ਹੋਏ ਆ, ਕਈ ਹੋਰ ਪੁੱਠੇ ਸਿੱਧੇ ਕੰਮਾਂ 'ਚ ਵੀ ਜੁੜੇ ਹੋਏ ਆ। ਬੇਨਤੀ ਇਹ ਆ ਵੀ ਤੁਹਾਡੇ ਤੋਂ ਤੇ ਖਾਕੀ ਤੋਂ ਅਸੀਂ ਬਹੁਤ ਚੰਗੀਆਂ ਆਸਾਂ ਕਰਦੇ ਆ। ਅਸੀਂ ਇਹ ਚਾਹੁੰਦੇ ਆ ਕਿ ਗਰੀਬ ਨੂੰ ਇਨਸਾਫ ਮਿਲੇ, ਹੱਕ ਦੀ ਗੱਲ ਹੋਵੇ। ਪਰ ਜਦੋਂ ਹੱਕ ਦੀ ਗੱਲ ਨਹੀਂ ਹੁੰਦੀ ਤੇ ਇਹੋ ਜਿਹੀਆਂ ਖਬਰਾਂ ਵੱਧ ਆਉਂਦੀਆਂ ਤੇ ਫਿਰ ਅੰਦਰੇ ਦੇ ਵਿੱਚੋਂ ਚੀਸ ਨਿਕਲਦੀ ਆ ਵੀ ਯਾਰ ਇਹ ਸੇਵਾਦਾਰ ਕੈਸੇ ਹੋਏ। ਮੈਂ ਨਹੀਂ ਕਹਿੰਦਾ ਵੀ ਸਾਰੇ ਪੱਤਰਕਾਰ ਚੰਗੇ ਆ, ਮੈਂ ਨਹੀਂ ਕਹਿੰਦਾ ਡਾਕਟਰ ਸਾਰੇ ਚੰਗੇ ਆ, ਮੈਂ ਨਹੀਂ ਕਹਿੰਦਾ ਵੀ ਭਾਈ ਅਧਿਆਪਕ ਵੀ ਸਾਰੇ ਚੰਗੇ, ਕਿਉਂਕਿ ਕਈ ਅਧਿਆਪਕ ਤਨਖਾਹ ਲੈ ਕੇ ਵੀ ਤਨਦੇਹੀ ਨਾਲ ਕੰਮ ਨਹੀਂ ਕਰਦੇ।
ਕਈ ਦਾਰੂ ਸ਼ਾਰੂ ਵੀ ਪੀਂਦੇ ਆ। ਮੈਂ ਨਹੀਂ ਕਹਿੰਦਾ ਵੀ ਸਾਰੇ ਬਾਕੀ ਖੇਤਰਾਂ 'ਚ ਵੀ ਚੰਗੇ ਆ, ਮਾਲ ਮਹਿਕਮੇ 'ਚ ਵੀ ਸਾਰੇ ਚੰਗੇ ਨਹੀਂ ਆ, ਪਰ ਗੱਲ ਇਹ ਆ ਵੀ ਜੇਕਰ ਪੁਲਿਸ ਮੁਲਾਜ਼ਮ ਨਸ਼ੇ ਦੇ ਆਦੀ ਆਪ ਹੋਣਗੇ, ਦਾਰੂ ਪੀ ਕੇ ਡਿਊਟੀ ਕਰਨਗੇ, ਬਦਸਲੂਕੀਆਂ ਕਰਨਗੇ, ਬਦਤਮੀਜ਼ੀਆਂ ਕਰਨਗੇ, ਔਰਤ ਦੇ ਨਾਲ ਇਹੋ ਜਿਹੀ ਗੱਲ ਹੋਊਗੀ, ਦੋ ਨੰਬਰ ਦੀ ਕਮਾਈ ਕਰਨਗੇ, ਤੇ ਭਾਈ ਫਿਰ ਕਿੱਥੇ ਭਰਪਾਈ ਕਰਨਗੇ? ਆਪਾਂ ਅਧਿਕਾਰੀਆਂ ਤੋਂ, ਲੋਕਾਂ ਤੋਂ ਬਚ ਜਾਂਗੇ। ਨਾਲੇ ਕਹਿੰਦੇ ਜੀ ਸਾਨੂੰ ਤਾਂ ਬਾਜਾਂ ਵਾਲਾ ਵੇਖਦਾ, ਨਾਲੇ ਕਹਿੰਦੇ ਨੀਲੀ ਛੱਤ ਵਾਲਾ ਵੇਖਦਾ। ਜੇਕਰ ਬਾਈ ਉਹ ਦੇਖਦੇ ਤੇ ਫਿਰ ਉਹਨਾਂ ਦਾ ਡਰ ਵੀ ਮੰਨਿਆ ਕਰੋ। ਤੁਰ ਸਭ ਨੇ ਜਾਣਾ। ਇਹ ਮੈਂ ਤੁਹਾਨੂੰ ਆਪਣਾ ਨਿੱਜੀ ਤਜਰਬਾ ਦੱਸਦਾ ਜਿਹੜਾ ਕਿ ਮੈਂ ਆਪਦੇ ਅੱਖੀਂ ਦੇਖਿਆ। ਜਿਹੜੇ ਵੀ ਅਧਿਕਾਰੀਆਂ ਨੇ ਦੋ ਨੰਬਰ ਦੇ ਵਿੱਚ ਕਮਾਈ ਕੀਤੀ ਆ, ਉਹਨਾਂ ਦੀ ਉਸੇ ਭਾਅ ਦੇ ਵਿੱਚ ਨਿਕਲੀ ਆ। ਆਜੋ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਆਪਦੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਈਏ।